ਪਠਾਨਕੋਟ ਵੱਲੋਂ ਪੰਜਾਬ ਸਰਕਾਰ ਅਤੇ ਡਾਇਰੈਕਟਰ ਜਨਰਲ ਪੁਲਿਸ, ਪੰਜਾਬ ਦੀਆਂ ਹਦਾਇਤਾਂ ਮੁਤਾਬਿਕ ਗੈਰ ਕਾਨੂੰਨੀ ਮਾਈਨਿੰਗ ਕਰਨ ਅਤੇ ਗਵਾਂਢੀ ਰਾਜਾਂ ਤੋਂ ਬਿਨਾਂ ਬਿੱਲ ਅਤੇ ਦਸਤਾਵੇਜ਼ ਤੋਂ ਮਾਈਨਿੰਗ ਮਟੀਰੀਅਲ ਲਿਜਾਣ ਵਾਲੇ ਦੋਸ਼ੀਆਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣ ਸਬੰਧੀ ਵਿਸ਼ੇਸ਼ ਮੁਹਿੰਮ ਸ਼ੁਰੂ ਕਰਕੇ ਜ਼ਿਲ੍ਹਾ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਹਦਾਇਤਾਂ ਦੇ ਮੱਦੇਨਜ਼ਰ ਜ਼ਿਲ੍ਹਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਲਿਖੇ ਅਨੁਸਾਰ ਸਖਤ ਕਾਨੂੰਨੀ ਕਾਰਵਾਈਆਂ ਅਮਲ ਲਿਆਂਦੀਆਂ ਗਈਆਂ ਹਨ। ਚੱਕੀ ਦਰਿਆ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਨ ਸਬੰਧੀ ਖੁਫੀਆ ਸੋਰਸਾਂ ਰਾਹੀਂ ਸੂਚਨਾ ਮੌਸੂਲ ਹੋਣ ਤੇ ਵਕਤ ਕਰੀਬ 1 ਵਜੇ ਰਾਤ ਮੁੱਖ ਅਫਸਰ ਥਾਣਾ ਮਾਮੂਨ ਕੰਟ ਦੀ ਅਗਵਾਈ ਵਿੱਚ ਸਮੇਤ ਪੁਲਿਸ ਪਾਰਟੀ ਅਤੇ ਸਾਹਿਲ ਸਕਲਾ JE cum mining inspector ਵੱਲੋਂ ਸਪੈਸ਼ਲ ਆਪਰੇਸ਼ਨ ਦੌਰਾਨ ਰੇਡ ਕੀਤਾ ਗਿਆ ਤਾਂ ਮੌਕੇ ਤੇ ਤਾਜ਼ਾ ਮਾਈਨਿੰਗ ਦੇ ਨਿਸ਼ਾਨ ਮੌਜੂਦ ਸਨ ਅਤੇ ਮੌਕੇ ਤੇ ਇੱਕ JCB .2 tipper ਅਤੇ ਇੱਕ ਟਰੈਕਟਰ ਟਰਾਲੀ ਵੀ ਮੌਜੂਦ ਸੀ।
ਪਠਾਨਕੋਟ ਪੁਲਿਸ ਨੇ ਕੱਲ੍ਹ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਜਿਹੜੇ ਹੈਗੇ ਆ ਦੋ ਵੱਡੇ ਆਪਰੇਸ਼ਨਸ ਕੀਤੇ ਆ। ਪਹਿਲਾ ਆਪਰੇਸ਼ਨ ਅੱਧੀ ਰਾਤ ਦੇ ਕਰੀਬ ਜਿਹੜਾ ਹੈਗਾ ਆ, ਉਹ ਮਾਮੂਨ ਪੁਲਿਸ ਸਟੇਸ਼ਨ ਦੀ ਹਦੂਦ ਦੇ ਅੰਦਰ, ਜਿੱਥੋਂ ਚੱਕੀ ਰਿਵਰ ਵਗ ਰਿਹਾ, ਉਸ ਦੇ ਵਿੱਚ ਕੀਤਾ ਗਿਆ। ਚੱਕੀ ਰਿਵਰ ਦੇ ਵਿੱਚ ਜਿਹੜਾ ਪਾਸਾ ਹਿਮਾਚਲ ਵਾਲੇ ਪਾਸੇ ਆ, ਇੱਕ ਬੈਂਕ ਉਹਦਾ ਚੱਕੀ ਰਿਵਰ ਦਾ ਪੰਜਾਬ ਵਾਲੇ ਪਾਸੇ ਆ, ਇੱਕ ਬੈਂਕ ਹੈ ਹਿਮਾਚਲ ਵਾਲੇ ਪਾਸੇ, ਪਰ ਉਹਦਾ ਕੁਝ ਹਿੱਸਾ ਜਿਹੜਾ ਹੈਗਾ ਆ ਉਹ ਪੰਜਾਬ ਦੀ ਜੂਰਿਸਡਿਕਸ਼ਨ ਪੈਂਦੀ ਆ, ਹਾਲਾਂਕਿ ਉਹ ਪੂਰੇ ਦਾ ਪੂਰਾ ਪਿਛਲਾ ਪਾਸਾ ਜਿਹੜਾ ਹਿਮਾਚਲ ਨਾਲ ਲੱਗਦਾ। ਉੱਥੇ ਕੁਝ ਵਿਅਕਤੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਬੜੀ ਵੱਡੇ ਪੱਧਰ ਤੇ ਕਰ ਰਹੇ ਸੀਗੇ। ਇਸ ਸੰਬੰਧੀ ਸਾਨੂੰ ਸੂਚਨਾ ਪ੍ਰਾਪਤ ਹੋਣ ਤੇ ਉੱਥੇ ਰਾਤ ਨੂੰ ਆਪਰੇਟ ਕੀਤਾ ਗਿਆ। ਇਸ ਰੇਡ ਦੇ ਦੌਰਾਨ ਉੱਥੋਂ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ 6 ਵਿਅਕਤੀਆਂ ਨੂੰ, ਜਿਹੜੇ ਕਿ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸਮੇਤ ਮਸ਼ੀਨਰੀ ਇਲੀਗਲ ਮਾਈਨਿੰਗ ਕਰਦਿਆਂ ਫੜਿਆ। ਉਹਨਾਂ ਪਾਸੋਂ ਇੱਕ ਹੈਵੀ ਡਿਊਟੀ JCB machine, ਦੋ heavy duty tippers loaded with the raw material, ਜਿਹੜੀ ਕਿ ਉਹਨਾਂ ਨੇ ਮਾਈਨਿੰਗ ਕਰਕੇ ਉੱਥੋਂ ਲੋਡ ਕੀਤੇ ਹੋਏ ਸੀ, ਇੱਕ ਟਰੈਕਟਰ ਟਰਾਲੀ ਇਹਨਾਂ ਕੋਲ ਬਰਾਮਦ ਕੀਤੀ ਗਈ ਆ। ਔਰ ਇੱਥੇ ਦੱਸਣਯੋਗ ਆ ਕਿ ਇਸ ਪਿੱਛੇ ਜਿਹੜਾ ਇੱਕ ਪਾਰਟਿਕੂਲਰ, ਇੱਕ ਕਹਿ ਸਕਦੇ ਕਿ ਇਹਦਾ ਸਰਗਨਾ ਕੋਈ ਹੋਰ ਆ, ਜਿਹੜਾ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਕਰਾ ਰਿਹਾ, ਉਹ ਵੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਉਹ ਅਸੀਂ ਨਿਸ਼ਾਨਦੇਹੀ ਉਹਨਾਂ ਉਸ ਸਰਗਨਾ ਦੀ ਕਰ ਲਈ ਆ ਔਰ ਜਲਦ ਹੀ ਉਸ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ। ਚੱਕੀ ਦਰਿਆ ਜਿਹੜਾ ਹੈ ਇਹ ਹਿਮਾਚਲ ਤੇ ਪੰਜਾਬ ਬਾਰਡਰ ਉੱਤੇ ਵਗ ਰਿਹਾ ਔਰ ਇੱਥੇ ਜਿਹੜੀ ਆ ਗੈਰ ਕਾਨੂੰਨੀ ਮਾਈਨਿੰਗ ਆ, ਲੋਕ ਇਸ ਤਰ੍ਹਾਂ ਕਰਦੇ ਆ ਕਿ ਬਿਲਕੁਲ ਬਾਰਡਰ ਤੇ ਹੁੰਦੀ ਆ, ਤਾਂ ਕਿ ਇਹ ਨਾ ਪਤਾ ਲੱਗ ਸਕੇ ਕਿ ਇਹ ਜਿਹੜੀ ਮਾਈਨਿੰਗ ਆ ਇਹ ਹਿਮਾਚਲ 'ਚ ਹੋ ਰਹੀ ਆ ਜਾਂ ਪੰਜਾਬ 'ਚ ਹੋ ਰਹੀ ਆ। ਸੋ ਇਸ ਪੁਆਇੰਟ ਦੀ ਨਿਸ਼ਾਨਦੇਹੀ ਬੜੀ ਬਰੀਕੀ ਨਾਲ ਪੁਲਿਸ ਨੇ ਕੀਤੀ ਸੀਗੀ ਔਰ ਮੌਕੇ ਤੇ ਹੀ ਉਹਨਾਂ ਨੂੰ ਵਿਅਕਤੀਆਂ ਨੂੰ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰਦਿਆਂ ਉੱਥੇ ਦਬੋਚਿਆ ਗਿਆ।
ਔਰ ਮਾਈਨਿੰਗ ਜਿਹੜਾ ਏਰੀਆ ਦੇਖਿਆ ਗਿਆ ਮਾਈਨਿੰਗ ਵਿਭਾਗ ਵੱਲੋਂ, ਉਹ ਬਹੁਤ ਵੱਡੇ ਏਰੀਆ ਦੇ ਵਿੱਚ ਮਾਈਨਿੰਗ ਜਿਹੜੀ ਕੀਤੀ ਗਈ ਆ, ਉਸ ਦੀ ਵੀ ਨਿਸ਼ਾਨਦੇਹੀ ਕਰਕੇ ਅੱਜ ਉੱਥੇ ਟੀਮਾਂ ਗਈਆਂ ਹੋਈਆਂ ਨੇ, ਉਹਦੀ ਪ੍ਰੋਪਰ ਮੈਜ਼ਰਮੈਂਟ ਕੀਤੀ ਜਾ ਰਹੀ ਆ, ਕਿੰਨਾ ਲਾਸ ਹੋਇਆ ਉਹਦਾ ਸਾਰਾ ਜਿਹੜਾ ਹੈਗਾ ਜਾਇਜ਼ਾ ਲਿਆ ਜਾ ਰਿਹਾ। ਇਸੇ ਤਰੀਕੇ ਦੇ ਨਾਲ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ ਸਨ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਹੈਗੇ ਵਿਅਕਤੀ, ਉਹ ਆਪਣੇ ਟਰੱਕਾਂ ਦੇ ਉੱਪਰ ਜਿਹੜੇ ਹੈਗੇ ਆ ਨੰਬਰ ਪਲੇਟ ਜਿਹੜੇ ਹੈਗੇ ਆ, ਮਤਲਬ ਮਲਟੀਪਲ ਟਰੱਕਸ ਹੈਗੇ ਉਹਨਾਂ ਕੋਲ, ਉਹਨਾਂ ਉੱਤੇ ਇੱਕ ਤਰ੍ਹਾਂ ਦੀ ਹੀ ਨੰਬਰ ਪਲੇਟ ਲਾ ਕੇ ਰਾਤ ਨੂੰ ਉਹ ਚਲਾਉਂਦੇ ਆ, ਤਾਂ ਜੋ ਕਿ ਸਰਕਾਰ ਨੂੰ ਰੈਵਨਿਊ ਜਿਹੜਾ ਹੈਗਾ ਲਾਸ ਦਿੱਤਾ ਜਾ ਸਕੇ, ਕਿਉਂਕਿ ਹਰੇਕ ਜਗ੍ਹਾ ਤੇ ਜਿਹੜੇ ਹੈਗੇ ਆ ਇਹ ਜਿਹੜੀ ਪ੍ਰੋਸੈਸਡ ਮਟੀਰੀਅਲ ਆ ਮਾਈਨਿੰਗ ਦਾ, ਉਹਦੇ ਤੇ ਸਰਕਾਰ ਨੂੰ GST ਜਾਂਦਾ, ਜਿਸ ਨਾਲ ਸਾਨੂੰ ਸਰਕਾਰ ਨੂੰ ਰੈਵਨਿਊ ਮਿਲਦਾ। ਔਰ ਇਹ ਵਿਅਕਤੀ ਇੱਕੋ ਤਰ੍ਹਾਂ ਦੇ ਨੰਬਰ ਲਾ ਕੇ ਜਿਹੜੇ ਹੈਗੇ ਆ ਇੱਕ ਬਿੱਲ ਦੇ ਉੱਪਰ ਹੀ ਟਰੱਕ ਕੱਢਦੇ ਸੀਗੇ। ਉਹ ਰਾਤ ਦੋਨੋਂ ਟਰੱਕਾਂ ਨੂੰ ਕਾਬੂ ਕਰ ਲਿਆ ਗਿਆ। ਇੱਕੋ ਤਰ੍ਹਾਂ ਦੇ ਨੰਬਰ ਲੱਗੇ, PB02 DF 2751। ਇਹ ਤਰਨਤਾਰਨ ਦੇ ਰਹਿਣ ਵਾਲੇ ਵਿਅਕਤੀ ਆ ਔਰ ਦੋਨੋਂ ਵਿਅਕਤੀਆਂ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੌਕੇ ਤੇ ਲੋਡਡ ਜਿਹੜੇ ਹੈਗੇ ਆ ਮਟੀਰੀਅਲ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ, ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ। ਕਰਨ ਵਾਲੇ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਜਾਰੀ ਰੱਖਾਂਗੇ।